ਸਤਿ ਸ਼੍ਰੀ ਅਕਾਲ ਬਾਪੂ ਜੀ, ਬਿਮਾਰ ਹੋ ਤੁਸੀਂ?
ਹਾਂ, ਸ਼ੂਗਰ ਹੈ ਬਹੁਤ ਜ਼ਿਆਦਾ।
ਹੈ ਜੀ? ਅੱਛਾ, ਸ਼ੂਗਰ ਹੈ।
ਸ਼ੂਗਰ
ਸਮਾਨ ਸਾਰਾ ਖਰਾਬ ਹੋ ਗਿਆ ਅੰਦਰ ਜਿਹੜਾ,
ਖਰਾਬ ਆ, ਤੁਹਾਡੇ ਕੋਲ ਹੀ ਆ, ਵੇਖ ਲਓ।
ਕੰਧਾਂ ਵੀ ਪਾੜ ਗਈਆਂ ਹਨਾ ਸਾਰਾ, ਇੱਕਦਮ ਹੀ ਪਾਣੀ ਇੰਨਾ ਆ ਗਿਆ।
ਹਾਂਜੀ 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 ਹਾਂਜੀ, ਤੇ ਆਵੇ ਸਾਰਾ ਵੀ ਭਿੱਜ ਭੁੱਜ ਗਿਆ ਸਾਰਾ।
ਅੱਛਾ, ਹੂੰ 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 ਹੂੰ। ਉਹ ਦੇਖੋ ਉੱਪਰੋਂ ਨਿਉਆਂ ਬਹਿ ਗਈਆਂ ਸਾਰੀਆਂ ਹਨਾ, ਤਾਂ ਨਿਉਆਂ ਵੀ ਬਹਿ ਗਈਆਂ, ਘਰਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ।
ਹਾਂ,
ਸਾਹਮਣੇ ਦਰਿਆ ਟੁੱਟਿਆ। ਤਾਂ ਆਹ ਕਹੂੰਗਾ ਮੈਂ, ਆਹ ਜ਼ਰੂਰ ਦਿਖਾ ਦਿਓ, ਆਹ ਤੇੜਾਂ ਕਿਸ ਤਰੀਕੇ ਨਾਲ ਆਈਆਂ ਹੋਈਆਂ ਨੇ।
ਖਰਾਬ ਹੋ ਗਈ ਹੈ।
ਤੇ ਦੋ ਢਾਈ ਕਿੱਲੇ ਜ਼ਮੀਨ, ਮਾੜੇ ਜ਼ਿਮੀਂਦਾਰ, ਜਿੰਨਾ ਵੀ ਜ਼ਮੀਨ ਹੈ, ਝੋਨਾ ਸਭ ਖਤਮ
ਹਾਂਜੀ। ਅੱਛਾ, ਦੋ ਢਾਈ ਕਿੱਲੇ ਝੋਨਾ ਸੀ, ਖਤਮ ਹੋ ਗਿਆ।
ਖਤਮ ਹੋ ਗਿਆ। ਮੈਂ ਬੱਤੀਆਂ ਦਿਨਾਂ ਬਾਅਦ ਇੱਥੇ ਆਇਆ।
ਅ, ਬੱਕਰੀਆਂ ਇਹਨਾਂ ਨੇ ਰੱਖੀਆਂ ਆ, ਬੱਤੀ ਬੱਕਰੀਆਂ ਰੱਖੀਆਂ ਸੀ ਇਹਨਾਂ ਦੇ, ਚਾਰ ਨਾਗ ਰੁੜ ਗਏ।
ਅੱਛਾ,
ਬਹੁਤ ਮੁਸ਼ਕਲ ਨਾਲ ਬਾਕੀ ਇਹਨਾਂ ਨੇ ਮਤਲਬ ਦੂਜੇ ਨਾਗ ਬਾਹਰ ਕੱਢ ਕੇ ਲੈ ਕੇ ਗਏ ਆ।
ਚਾਰ ਬੱਕਰੀਆਂ ਰੁੜ ਗਈਆਂ।
ਇਹਨਾਂ ਦੇ ਚਾਰ ਪੰਜ ਨਾਗ ਰੁੜ ਗਏ ਤੇ ਦੋ ਇਹਨਾਂ ਦੇ ਮਰ ਗਏ।
ਟਰੈਕਟਰ ਟਰੂਕਟਰ ਆਪਣਾ ਹੈਗਾ ਤੁਹਾਡੇ ਕੋਲ ਕਿ ਨਹੀਂ?
ਨਹੀਂ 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 ਨਹੀਂ, ਕੁਛ ਨਹੀਂ ਹੈ, ਮਾੜੇ ਮਾੜੇ ਜ਼ਿਮੀਂਦਾਰ।
ਟਰੈਕਟਰ ਵੀ ਨਹੀਂ ਆਪਣਾ ਤੁਹਾਡੇ ਕੋਲ? ਕੁਛ ਨਹੀਂ।